ਕਿਤੇ ਚੇਂਜ ਕਰੀਏ, ਤੁਸੀਂ ਆਪਣਾ ਸਟੈਂਡ ਪੂਰਾ ਤੇ ਪੱਕਾ ਰੱਖਿਆ।
ਸਾਡੇ ਨਹੀਂ ਇੱਦਾਂ ਦਾ ਰਿਵਾਜ ਹੈਗਾ ਜੀ, ਅਸੀਂ ਤਾਂ ਜਿੱਥੇ ਜੰਮੇ ਉੱਥੇ ਮਰਨਾ।
नमस्कार दोस्तों, मैं ਤੁਹਾਡਾ ਆਪਣਾ SK Saxena ਦਾ अदालत जनता की आमने सामने में आप सबका एक बार फिर से स्वागत है।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਖਾਸ ਤਸਵੀਰਾਂ ਖਾਸ ਦੇ ਨਾਲ ਸਰਦਾਰ ਬਲਕਾਰ ਸਿੰਘ ਨਾਲ, ਮੰਤਰੀ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ। ਸਰਦਾਰ ਬਲਕਾਰ ਸਿੰਘ ਦੇ ਨਾਲ ਅਸੀਂ ਖਾਸ ਗੱਲਬਾਤ ਕਰਾਂਗੇ। ਸਰ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਦੱਸੋ ਕਿ ਹੁਣ ਕਿੰਨਾ ਕੁ ਫਰਕ ਪਵੇਗਾ? ਕੇਜਰੀਵਾਲ ਸਾਹਿਬ ਆ ਚੁੱਕੇ ਨੇ ਬਾਹਰ, ਅੱਜ ਪਵਨ ਕੁਮਾਰ ਟੀਨੂ ਦੀ ਨਾਮਜ਼ਦਗੀ ਭਰਨ ਜਾ ਰਿਹਾ ਹੈ। ਕੀ ਸੰਦੇਸ਼ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਸ਼ ਦਾ Aam Admi Party ਦਾ ਕਨਵੀਨਰ ਬੱਬਰ ਸ਼ੇਰ ਸ਼੍ਰੀ Arvind Kejriwal ਜੀ, ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਜੋ ਡਿਸੀਜਨ ਮੇਕਰ, ਹਾਰਡ ਵਰਕਰ ਔਰ ਜਨਤਾ ਨੂੰ ਇਨਸਾਫ ਦੇਣ ਵਾਲਾ ਜਿਹੜਾ ਮੁੱਖ ਮੰਤਰੀ ਹੈ, ਅੱਜ ਪੂਰੇ ਦੇਸ਼ ਦੇ ਅੰਦਰ ਸ਼੍ਰੀ Arvind Kejriwal ਜੀ ਦੀ ਹਨੇਰੀ ਝੁੱਲੀ ਹੋਈ ਹੈ ਔਰ ਬਹੁਤ ਜ਼ਿਆਦੀਆਂ ਸੀਟਾਂ ਦਾ ਫਰਕ ਪਵੇਗਾ ਔਰ ਜਨਤਾ ਦਾ ਉਸ ਦਿਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਧ ਗਿਆ। ਔਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਜਿਹੜੀ ਫੈਨ ਫੋਲੋਇੰਗ ਹੈ, ਦਿਨ ਬ ਦਿਨ ਵੱਧ ਰਹੀ ਹੈ। ਔਰ ਅਸੀਂ 2 ਸਾਲ ਦਾ ਜਿਹੜਾ ਸਾਡਾ ਰਿਪੋਰਟ ਕਾਰਡ ਆ, ਬਿਜਲੀ ਦੇ ਬਿੱਲ ਜ਼ੀਰੋ ਹੋਣਾ, ਪੂਰੀ ਕਿਸਾਨਾਂ ਨੂੰ ਬਿਜਲੀ ਦੇਣੀ, ਸਮੇਂ ਸਿਰ ਕਿਸਾਨਾਂ ਨੂੰ ਉਹਨਾਂ ਦੀ ਕੀਮਤਾਂ ਜਿਹੜੀਆਂ ਸੀਗੀਆਂ ਫਸਲਾਂ ਦੀਆਂ ਉਹ ਅਦਾ ਕਰਨੀਆਂ ਔਰ 45,000 ਨੌਕਰੀ ਦੇਣੀ, ਮੁਹੱਲਾ ਕਲੀਨਿਕ ਬਣਾਉਣੀ, ਸਰਕਾਰ ਆਪਕੇ ਦੁਆਰ, ਅਨੇਕਾਂ ਤਰ੍ਹਾਂ ਦੇ ਕੰਮਾਂ ਨੂੰ ਲੈ ਕੇ ਅਸੀਂ ਜਨਤਾ ਵਿੱਚ ਲੈ ਕੇ ਜਾ ਰਹੇ ਹਾਂ। ਉਸ ਦੇ ਨਾਲ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ। ਧੰਨਵਾਦ ਜੀ।
ਸਰ, ਪੰਜਾਬ ਦੇ ਪਿੰਡਾਂ 'ਚ ਦਿੱਕਤ ਕਿਹੜੀ ਆ ਰਹੀ? ਆਮ ਜਨਤਾ ਦੀ ਖਾਸ ਡਿਮਾਂਡ ਕੀ ਹੈ? ਆਮ ਲੋਕਾਂ ਦੀ ਡਿਮਾਂਡ ਕੀ ਹੈ ਖਾਸ?
ਆਮ ਜਨਤਾ ਹਮੇਸ਼ਾ ਜਦੋਂ ਪਿੰਡਾਂ 'ਚ ਜਾਈਦਾ ਨਾ, ਕਿਉਂਕਿ ਉਹ ਪਾਰਟੀ ਆ ਜੋ ਜਨਤਾ ਦੀਆਂ ਜੜ੍ਹਾਂ ਤੱਕ ਜੁੜੀ ਹੋਈ ਆ, ਡਾਊਨ ਟੂ ਅਰਥ ਪਾਰਟੀ ਆ, ਕਿਉਂਕਿ ਸਾਨੂੰ ਪਿੰਡਾਂ ਦੀਆਂ ਲੋੜਾਂ ਦਾ ਪਤਾ। ਸਭ ਤੋਂ ਪਹਿਲਾਂ ਉਹਨਾਂ ਬਿਜਲੀ ਦਾ ਬਿੱਲ ਸੀ। ਅੱਜ ਪੰਜਾਬ ਦੇ ਅੰਦਰ 90% ਲੋਕ ਬਿਜਲੀ ਦੇ ਬਿੱਲਾਂ ਦਾ ਮਾਫ ਹੋਇਆ ਹੈ। ਔਰ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਖਾਸ ਕਰਕੇ ਪੂਰੇ ਦੇਸ਼ ਦੇ ਅੰਦਰ ਇੱਕੋ ਇੱਕ ਪਾਰਟੀ ਹੈ ਜਿਹੜੀ ਜਾਤ ਪਾਤ ਤੇ ਧਰਮ ਤੋਂ ਉੱਪਰ ਉੱਠ ਕੇ ਗੱਲ ਕਰਦੀ ਆ, ਸੈਕੂਲਰ ਪਾਰਟੀ ਆ। ਅਸੀਂ ਧਰਮ ਨਿਰਪੱਖਤਾ ਦੀ ਗੱਲ ਕਰਦੇ ਆ, ਸਾਰੇ ਵਰਗਾਂ ਵਾਸਤੇ ਸਹੂਲਤਾਂ ਦੇ ਰਹੇ, ਸਭ ਤੋਂ ਵੱਡੀ ਗੱਲ ਇਹ।
ਸਰ, ਤੁਹਾਡਾ ਕੰਪੀਟੀਸ਼ਨ ਕਿਸੇ ਪਾਰਟੀ ਨਾਲ ਮੰਨਦੇ ਹੋ ਤੁਸੀਂ ਕਿ ਕਿਸੇ ਨਾਲ ਕੰਪੀਟੀਸ਼ਨ ਆ ਤੁਹਾਡਾ?
ਕੰਪੀਟੀਸ਼ਨ ਹੁੰਦਾ ਹੈ, ਪਰ ਸਾਡਾ ਪਵਨ ਟੀਨੂ ਜੀ ਜੋ ਸਾਡੇ ਕੈਂਡੀਡੇਟ ਹੈ, ਬੜੀ ਵੱਡੀ ਲੀਡ ਦੇ ਨਾਲ ਜਿਹੜਾ ਜਿੱਤਣਗੇ। ਧੰਨਵਾਦ।
ਸਰ, ਇੱਕ ਲਾਸਟ ਕੁਐਸਚਨ ਹੈ ਕਿ ਤੁਹਾਨੂੰ ਕਿਸੇ ਪਾਰਟੀ ਵੱਲੋਂ ਆਫਰ ਹੈ? ਸਾਰਿਆਂ ਨੇ ਪਾਰਟੀਆਂ ਚੇਂਜ ਕੀਤੀਆਂ, ਤੁਹਾਨੂੰ ਆਫਰ ਨਹੀਂ ਆਈ? ਤੁਹਾਡੇ ਦੇ ਅੰਦਰ ਦੇ ਕਿਤੇ ਮਨ ਦਾ ਕੀੜਾ ਜਾਗਿਆ ਕਿ ਅਸੀਂ ਵੀ ਕਿਤੇ ਚੇਂਜ ਕਰੀਏ? ਤੁਸੀਂ ਆਪਣਾ ਸਟੈਂਡ ਪੂਰਾ ਤੇ ਪੱਕਾ ਰੱਖਿਆ।
ਸਾਡੇ ਨਹੀਂ ਇੱਦਾਂ ਦਾ ਰਿਵਾਜ ਹੈਗਾ ਜੀ, ਅਸੀਂ ਤਾਂ ਜਿੱਥੇ ਜੰਮੇ ਉੱਥੇ ਮਰਨਾ।
ਇੱਕ ਵਾਰੀ ਫੇਰ ਤੋਂ ਖਾਸ ਤਸਵੀਰਾਂ ਦੇ ਨਾਲ ਤੁਸੀਂ ਦੇਖਿਆ ਕਿ ਮੇਰੇ ਪਿੱਛੇ ਖਾਸ ਤਸਵੀਰਾਂ।
Aam Admi Party.
ਸਰਦਾਰ ਬਲਕਾਰ ਸਿੰਘ ਨੇ ਦੱਸਿਆ ਕਿ ਮੇਰਾ ਕਿਸੇ ਪ੍ਰਕਾਰ ਦਾ ਕੋਈ ਪਾਰਟੀ ਚੇਂਜ ਕਰਨ ਕੋਈ ਮੂਡ ਨਹੀਂ ਸੀ। ਸਟੈਂਡ ਲਿਆ, ਆਪਣਾ ਪੂਰਾ ਸਟੈਂਡ ਲਿਆ। ਪਿੰਡਾਂ 'ਚ ਦਿੱਕਤਾਂ ਆਈਆਂ, ਹਰ ਮੁਸ਼ਕਲ ਦਾ ਸਾਹਮਣਾ ਕਰਨ ਦੀ ਸਰਦਾਰ ਬਲਕਾਰ ਸਿੰਘ ਨੇ ਕੋਸ਼ਿਸ਼ ਕੀਤੀ ਤੇ ਕੋਸ਼ਿਸ਼ ਕਰਦੇ ਨੰਗੇ। ਕੈਮਰਾਮੈਨ ਮੈਂ ਤੁਹਾਡਾ ਆਪਣਾ ਇਸ Aaj Tak Aamne Saamne ਜਲੰਧਰ ਤੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ। ਇਹ ਬਹੁਤ ਵੱਡੀ ਪ੍ਰਾਪਤੀ ਹੈ ਭਰਾਵੋ, ਬਹੁਤ ਵੱਡਾ ਵਾਅਦਾ ਸੀ, ਬਹੁਤ ਵੱਡੀ ਗਰੰਟੀ।
Aam Admi Party ਜਿੰਦਾਬਾਦ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿੰਦਾਬਾਦ, ਦੇਸ਼ ਦਾ ਬੱਬਰ ਸ਼ੇਰ ਸ਼੍ਰੀ Arvind Kejriwal ਜੀ ਜਿੰਦਾਬਾਦ।